ਜਿੱਥੇ ਮੈਂ ਇਸ ਵੇਲੇ ਖੜਾ ਹਾਂ, ਇਹ ਪਿੰਡ ਹੈਗਾ ਆਲੇ ਵਾਲਾ। ਘਰ ਭਰਤੀ ਆਣ ਕੇ ਉਹਨਾਂ ਦੀ ਮਾਇਆ ਦੇ ਨਾਲ ਸਹਾਇਤਾ ਕਰ ਰਿਹਾ ਸੀ ਉਹਨਾਂ ਪਰਿਵਾਰਾਂ ਦੀ। ਪੰਜਾਬ ਦਾ ਦਰਦ ਸਮਝਦੇ ਹੋਏ ਸਾਡੇ ਪੰਜਾਬੀ ਭਰਾ ਜਿਹੜੇ ਆ, ਇਹ ਇੱਥੇ ਪਹੁੰਚੇ ਆ। ਵੀਰ, ਕਿਹੜੀ ਜਗ੍ਹਾ ਤੋਂ ਆਏ ਆ?
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਪਿੰਡ ਮਾਜਰੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਨੇੜੇ ਮੁੱਲਾਂਪੁਰ ਦਾਖਾ ਦੇ ਪੈਂਦਾ। ਅਸੀਂ ਹਫ਼ਤਾ ਕੁ ਪਹਿਲਾਂ ਆ ਕੇ ਇੱਥੇ ਹਾਲਾਤ ਦੇਖ ਕੇ ਗਏ ਸੀ ਔਰ ਜਿਹੜੇ ਪਰਿਵਾਰਾਂ ਨੂੰ ਸਾਨੂੰ ਲੱਗਿਆ ਕਿ ਇਹਨਾਂ ਨੂੰ ਜ਼ਿਆਦਾ ਲੋੜ ਹੈ ਜਾਂ ਕੁਝ ਚੀਜ਼ਾਂ ਇਹਨਾਂ ਤੇ ਮੰਨ ਲਓ ਵੀ ਥੋਪੀਆਂ ਜਾ ਰਹੀਆਂ ਸੀ, ਵੀ ਅਚਾਰ ਲਿਆਏ ਤਾਂ ਅਚਾਰ ਤਾਂ ਉਹਨਾਂ ਦੇ ਘਰ ਪਹਿਲਾਂ ਹੀ ਪਿਆ, ਅੱਜ ਉਹਨਾਂ ਦੇ ਮਕਾਨ ਦੀ ਛੱਤ ਡਿੱਗ ਰਹੀ ਆ, ਉਹਨਾਂ ਨੂੰ ਪੈਸਿਆਂ ਦੀ ਲੋੜ ਆ। ਅਸੀਂ ਫਿਰ ਇਹ ਚੀਜ਼ ਸਮਝੀ ਵੀ ਉਹਨਾਂ ਦੀ ਫਾਈਨੈਂਸ਼ੀਅਲੀ ਤੌਰ ਤੇ ਮਦਦ ਕੀਤੀ ਜਾਵੇ ਔਰ ਇੱਕ ਹਫ਼ਤਾ ਪਹਿਲਾਂ ਅਸੀਂ ਉਹ ਚੀਜ਼ ਦਾ ਸਾਰਾ ਦੇਖ ਕੇ ਗਏ ਸੀ। ਹੁਣ ਇੱਕ ਹਫ਼ਤੇ ਬਾਅਦ ਅਸੀਂ ਸਾਰੇ ਨਗਰ ਨਿਵਾਸੀ NRI ਵੀਰਾਂ ਦੇ ਸਹਿਯੋਗ ਨਾਲ ਅਸੀਂ ਜਿੰਨੀ ਕੁ ਸਾਡੇ ਤੋਂ ਹੋ ਸਕਿਆ ਅਸੀਂ ਮਾਇਆ ਇਕੱਠੀ ਕਰਕੇ ਲਿਆਏ ਆ ਔਰ ਲੋੜ ਮੁਤਾਬਕ ਪਿੰਡ ਦੇ ਕੁਝ ਮੋਹਤਬਾਰ ਬੰਦਿਆਂ ਨੂੰ ਨਾਲ ਲੈ ਕੇ ਜਿੰਨੀ ਕੁ ਸਾਨੂੰ ਉਹ ਹੁਕਮ ਲਾਉਂਦੇ ਆ ਵੀ ਇਹ ਪਰਿਵਾਰ ਨੂੰ ਇੰਨੀ ਕੁ ਮਦਦ ਦੇ ਦਿਓ, ਇਹਨਾਂ ਦੀਆਂ ਇੰਨੀਆਂ ਕੁ ਲੋੜਾਂ, ਅਸੀਂ ਉਸ ਲੋੜ ਮੁਤਾਬਕ ਅਸੀਂ ਮਾਇਆ ਦੀ ਸੇਵਾ ਕਰਕੇ ਜਾ ਰਹੇ ਹਾਂ।
ਇਹ ਮਾਇਆ ਤੁਸੀਂ ਭਾਜੀ ਪਿੰਡ ਵਿੱਚ ਹੀ ਜਿੱਦਾਂ ਆਪਣੇ ਇਕੱਠੀ ਕੀਤੀ ਸੀ?
ਹਾਂਜੀ, ਸਾਡੇ NRI ਵੀਰਾਂ ਤੋਂ ਪੂਰੇ ਸਾਡੇ ਨਗਰ ਨੇ ਜਿੰਨਾ ਵੀ ਕਿਸੇ ਤੋਂ ਸ਼ਰਧਾ ਮੁਤਾਬਕ, ਅਸੀਂ ਕੋਈ ਇਦਾਂ ਨਹੀਂ ਵੀ ਤੂੰ ਇੰਨੇ ਦੇਣੇ ਆ, ਤੂੰ ਇੰਨੇ ਹੀ ਦੇਣੇ ਆ, ਜਿੰਨੀ ਕਿਸੇ ਦੀ ਜਿੰਨੀ ਸਮਰੱਥਾ ਦੇ ਮੁਤਾਬਕ 500 ਤੋਂ ਲੈ ਕੇ 50,000 ਤੱਕ ਵੀ ਸਾਡੀ ਲੋਕਾਂ ਨੇ ਮਦਦ ਕੀਤੀ ਹੈ ਤੇ ਉਹ ਅਸੀਂ ਪੈਸੇ ਇਕੱਠੇ ਕਰਕੇ ਅੱਜ ਇੱਥੇ ਦੋ ਪਿੰਡਾਂ 'ਚ, ਫੱਤੇਵਾਲ ਤੇ ਆਲੇ ਵਾਲਾ ਦੇ ਵਿੱਚ ਅਸੀਂ ਲੋਕਾਂ ਦੀ ਮਦਦ ਕਰ ਰਹੇ ਹਾਂ।
ਜਿੰਨੀ ਕੋਈ ਸਮਰੱਥਾ ਆ। ਪਹਿਲਾਂ ਤਾਂ ਮੈਂ ਕਹਿੰਦਾ ਵੀ ਤੁਹਾਡੀ ਸੋਚ ਬਹੁਤ ਵਧੀਆ ਆ, ਤੁਸੀਂ ਜਿਹੜਾ ਇਹ ਕਾਰਜ ਕਰ ਰਹੇ ਆ ਨਾ, ਇਦਾਂ ਹੀ ਪਹਿਲਾਂ ਆਪ ਆਣ ਕੇ ਦੇਖਣਾ ਚਾਹੀਦਾ ਤੇ ਉਦੋਂ ਬਾਅਦ ਚ ਮਤਲਬ ਉਹਨਾਂ ਦੇ ਘਰ ਤੱਕ ਮਦਦ ਪਹੁੰਚਾਉਣੀ ਚਾਹੀਦੀ ਹੈ। ਕੀ ਕਹਿਣਾ ਚਾਹੁੰਦੇ ਤੁਸੀਂ?
ਵਾਹਿਗੁਰੂ, ਅਸੀਂ ਪਹਿਲਾਂ ਇੱਕ ਹਫ਼ਤਾ ਪਹਿਲਾਂ ਆ ਕੇ ਨਾ ਅਸੀਂ ਘਰਾਂ ਦੇ ਵਿੱਚ ਦੇਖਿਆ ਵਾ ਵੀ ਘਰਾਂ ਦੇ ਹਾਲਾਤ ਕੀ ਨੇ। ਉਹਨਾਂ ਹਾਲਾਤਾਂ ਦਾ ਵਿੱਚ ਜਾਇਜ਼ਾ ਲੈ ਕੇ, ਪਾਣੀ ਸੀਗਾ, ਅਸੀਂ ਨਹੀਂ ਪਹੁੰਚ ਸਕਦੇ ਸੀ, ਵਾਪਸ ਗਏ, ਵੇਟ ਕੀਤੀ ਕਿ ਅਸੀਂ ਘਰ ਘਰ ਤੱਕ ਜਾ ਰਹੇ ਹਾਂ। ਅਸੀਂ ਦੇਖ ਰਹੇ ਹਾਂ ਵੀ ਜਿੱਥੇ ਤੱਕ ਸਾਨੂੰ ਜ਼ਰੂਰਤ ਹੈ। ਦੇਖੋ, ਅਸੀਂ ਹਰ ਇੱਕ ਦੀ ਮਦਦ ਨਹੀਂ ਕਰ ਸਕਦੇ ਔਰ ਨਾ ਸਾਡੇ ਕੋਲ ਇੰਨੀ ਜ਼ਰੂਰਤ ਹੈ ਵੀ ਪੂਰੀ ਕਰ ਦੇਵਾਂਗੇ, ਬਟ ਫੇਰ ਵੀ ਅਸੀਂ ਦੇਖ ਰਹੇ ਹਾਂ ਵੀ ਜਿੰਨੀ ਹੋ ਸਕਦਾ ਅਸੀਂ ਵੱਧ ਤੋਂ ਵੱਧ ਮਦਦ ਕਰ ਸਕੀਏ। ਹਾਂ, 5000 ਤੋਂ ਲੈ ਕੇ 30-35 ਹਜ਼ਾਰ ਤੱਕ ਅਸੀਂ ਮਦਦ ਕਰ ਰਹੇ ਹਾਂ। ਅਸੀਂ ਘਰ ਦੀ ਕੰਡੀਸ਼ਨ ਦੇਖ ਰਹੇ ਹਾਂ ਵੀ ਕਿਸੇ ਘਰ ਦੇ ਵਿੱਚ ਕੋਈ ਬੱਚਾ ਵਾ, ਬਿਮਾਰ ਹੈ ਬਹੁਤ ਜ਼ਿਆਦਾ, ਜਾਂ ਘਰ ਦੇ ਵਿੱਚ ਜਿਹੜਾ ਮੋਢੀ ਆ ਉਹਦੀ ਕਿਸੇ ਦੀ ਡੈਥ ਹੋ ਚੁੱਕੀ ਆ, ਜਾਂ ਇੱਕ ਘਰ ਦੇ ਵਿੱਚ ਤਿੰਨ ਜਾਂ ਚਾਰ ਬੇਟੀਆਂ ਨੇ ਜਿਨ੍ਹਾਂ ਦੀ ਸ਼ਾਦੀ ਤੱਕ ਦਾ ਹੈਗਾ, ਬਸ ਉਹੋ ਜਿਹੇ ਘਰ ਦੇਖ ਕੇ ਲੋੜਵੰਦਾਂ ਦੀ ਮਦਦ ਕਰ ਰਹੇ ਹਾਂ। ਔਰ ਇੱਕ ਤੁਹਾਡੇ ਜ਼ਰੀਏ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਜੋ ਵੀ ਮਦਦ ਲੈ ਰਹੇ ਨੇ, ਜਿਨ੍ਹਾਂ ਨੂੰ ਮਿਲ ਚੁੱਕੀ ਆ, ਕਿਰਪਾ ਕਰਕੇ ਸਿਰਫ ਉਹੀ ਮਦਦ ਲੈਣ। ਕੋਈ ਐਦਾਂ ਨਾ ਹੋਵੇ ਵੀ ਅਸੀਂ ਮਦਦ ਕਰ ਰਹੇ ਹਾਂ, ਉਸ ਮਦਦ ਦੇ ਚੱਕਰ ਦੇ ਵਿੱਚ ਅਸੀਂ ਨਹੀਂ ਜਾਣਦੇ ਵੀ ਘਰ ਦੇ ਹਾਲਾਤ ਐਕਚੁਅਲੀ ਹੈ ਕੀ, ਪਰ ਜੋ ਬਣਦਾ ਏ ਉਹ ਆਪਣੀ ਸੇਵਾ ਲਵੇ, ਕਿਉਂਕਿ ਗੁਰੂ ਨਾਨਕ ਦੇ ਘਰ ਦੀ ਸੇਵਾ ਇਹ ਮੇਰੇ ਇਕੱਲੇ ਦੇ ਘਰ ਦੀ ਜਾਂ ਸਾਡੇ ਇਕੱਲੇ ਪਿੰਡ ਦੀ ਨਹੀਂ ਹੈ, ਉਹ ਸੇਵਾ ਹਰ ਇੱਕ ਪਰਿਵਾਰ ਤੱਕ ਪਹੁੰਚੇ।
ਦਸਵੰਧ ਦਾ ਪੈਸਾ ਹੈ ਜੀ।
ਦਸਵੰਧ ਦਾ ਪੈਸਾ ਜੀ।
ਮੈਂ ਪਿੰਡ ਮਾਜਰੀ ਤੋਂ ਅਮਰਜੀਤ ਕੌਰ, ਉਗਰਾਹਾਂ ਜਥੇਬੰਦੀ ਦੀ ਸੇਵਾਦਾਰ ਹਾਂ। ਮੈਨੂੰ 50 ਰੁਪਈਏ ਤੋਂ ਲੈ ਕੇ 10,000 ਤੱਕ ਸੇਵਾ ਮਿਲੀ। 51,000 ਰੁਪਈਆ ਇਕੱਠਾ ਹੋਇਆ, ਜਿਹੜਾ ਅਸੀਂ ਅੱਜ ਉਹ ਉਗਰਾਹਾਂ ਜਥੇਬੰਦੀ ਦੇ ਨਾਂ ਤੇ ਜਿਹੜੇ ਲੋੜਵੰਦ ਪਰਿਵਾਰ ਸੀ, ਵਿਧਵਾ ਜਨਾਨੀ ਇੱਕ ਔਰਤ, ਉਹਦੇ ਚਾਰ ਬੱਚੇ ਨੇ ਤੇ ਉਹਦੀ ਉਮਰ ਵੀ ਮੇਰੇ ਖਿਆਲ 35 ਕੁ ਸਾਲ ਦੀ ਸੀ। ਉਹਨਾਂ ਨੂੰ ਅਸੀਂ ਜਥੇਬੰਦੀ ਦੇ ਨਾਂ ਤੇ 30,000 ਰੁਪਈਆ ਦੇ ਕੇ ਆਏ ਆ। ਮੈਨੂੰ ਮਾਣ ਆ ਸਾਡੇ ਨਗਰ ਤੇ ਕਿ ਇਕਜੁੱਟ ਹੋ ਕੇ ਚੱਲੇ।
ਤੇ ਜਿੰਨੇ ਵੀ ਆਪਣੀਆਂ ਪਿੰਡਾਂ ਦੀਆਂ ਪੰਚਾਇਤਾਂ ਆ, ਜਿੱਦਾਂ ਇਸ ਪਿੰਡ ਦੀ ਪੰਚਾਇਤ ਨੇ ਉਪਰਾਲਾ ਕੀਤਾ, ਇੱਧਰ ਜਥੇਬੰਦੀ ਨੇ ਉਪਰਾਲਾ ਕੀਤਾ, ਰਲ ਮਿਲ ਕੇ ਇਕੱਠੇ ਆਏ ਆ। ਸੋ ਇਦਾਂ ਹੀ ਉਪਰਾਲੇ ਜੇ ਆਪਾਂ ਕਰਾਂਗੇ ਤੇ ਮੈਨੂੰ ਲੱਗਦਾ ਵੀ ਆਪਾਂ ਇਸ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਪਰਿਵਾਰਾਂ ਨੂੰ ਕੱਢਣ ਵਿੱਚ ਜਿਹੜੀ ਸਹਾਇਤਾ ਆਪਣੀ ਕਰ ਸਕਦੇ ਹਾਂ।